ਹਾਂਜੀ ਪ੍ਰਧਾਨ ਜੀ, ਜੋ ਅੱਜ ਇਸ ਜਗ੍ਹਾ ਦੇ ਉੱਤੇ ਡੀਸੀ ਦਫ਼ਤਰ ਤੁਸੀਂ ਪਹੁੰਚੇ ਹੋ, ਕੀ ਮਸਲਾ ਹੈ ਸਾਰਾ ਜਾਨਣਾ ਚਾਹੁੰਦੇ ਹਾਂ ਤੁਹਾਡੇ ਤੋਂ।
ਅੱਜ ਅਸੀਂ ਪੁਲਿਸ ਕਮਿਸ਼ਨਰ ਦੇ ਆਫਿਸ ਔਰ ਡੀਸੀ ਸਾਹਿਬ ਦੇ ਆਫਿਸ ਦੋ ਮੁੱਦਿਆਂ ਨੂੰ ਲੈ ਕੇ ਇਕੱਠੇ ਹੋਏ ਹਾਂ। ਔਰ ਯਾਦ ਰਹੇ ਕਿ apostle Paul Sukhpal Rana church ministry ਦੇ ਬੈਨਰ ਥੱਲੇ ਅਸੀਂ ਸਾਰੀ ਸੰਗਤ, ਸਾਰੇ ਸਾਡੀ ਟੀਮ ਔਰ ਪਾਸਟਰ ਸਾਹਿਬਾਨ ਜਿਹੜੇ ਮੇਰੇ ਨਾਲ ਪਾਸਟਰ ਲਵਪ੍ਰੀਤ ਜੀ ਆਏ ਨੇ, ਪਾਸਟਰ ਰਣਜੀਤ ਜੀ ਆਏ ਨੇ, ਪਾਸਟਰ ਮੇਜਰ ਜੀ ਆਏ ਨੇ, ਸਾਡੀਆਂ ਮਾਨਯੋਗ ਭੈਣਾਂ, ਨੌਜਵਾਨ, ਬਜ਼ੁਰਗ, ਸਾਰੇ ਤੁਸੀਂ ਦੇਖ ਸਕਦੇ ਹੋ ਕਿ ਬੜੀ ਵੱਡੀ ਮਾਤਰਾ ਦੇ ਵਿੱਚ ਸੰਗਤ ਆਈ ਹੈ। ਔਰ ਸਾਡੇ ਦੋ ਇਸ਼ੂ ਸੀਗੇ।
ਜੀ।
ਇੱਕ ਤਾਂ ਸਾਡੀ ਜਿਹੜੀ ਚਰਚ ਦੀ ਜ਼ਮੀਨ ਸੀਗੀ, ਉਹ ਜਿਹੜੀ ਅਸੀਂ ਜ਼ਮੀਨ ਜਦੋਂ ਅੱਜ ਤੋਂ 4 ਸਾਲ ਪਹਿਲੇ ਜਿਹੜੀ ਆ ਖਰੀਦੀ ਹੈ, ਲੋਕਾਂ ਦੇ ਦਾਨ ਚੰਦੇ ਨਾਲ ਖਰੀਦੀ ਹੈ, ਔਰ ਉਹ ਕਿਸੇ ਵਿਅਕਤੀ ਵਿਸ਼ੇਸ਼ ਦੀ ਜ਼ਮੀਨ ਨਹੀਂ ਹੈ, ਉਹ ਚਰਚ ਟਰਸਟ ਦੇ ਨਾਂ ਦੀ ਜਗ੍ਹਾ ਆ, ਉਹ ਸੰਸਥਾ ਦੇ ਨਾਮ ਦੀ ਜਗ੍ਹਾ ਆ।
ਥੱਲੇ ਰੱਖੋ ਥੋੜਾ।
ਸੋ ਉਹ ਜਗ੍ਹਾ ਜਿਹੜੀ ਹੈ ਉਹਦੇ ਬਾਰੇ ਸਾਡੇ ਉੱਪਰ ਜਿਹੜਾ ਪ੍ਰੈਸ਼ਰ ਪਾਇਆ ਜਾ ਰਿਹਾ ਸੀਗਾ ਤਹਿਸੀਲਦਾਰ ਪਟਵਾਰੀਆਂ ਵੱਲੋਂ ਕਿ ਇਹ ਜਿਹੜੀ ਜ਼ਮੀਨ ਹੈ ਇਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਆ ਉਹ ਕੱਟ ਕੇ ਜਿਹੜਾ ਆ ਉਹ ਸਰਕਾਰ ਲੈਣ ਜਾ ਰਹੀ ਹੈ। ਪਰ ਮੈਂ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਅਧਿਕਾਰੀਆਂ ਦਾ ਇਹ ਫਰਜ਼ ਬਣਦਾ ਆ ਕਿ ਚਾਹੇ ਗੁਰਦੁਆਰਾ ਸਾਹਿਬ ਹੋਵੇ, ਮੰਦਿਰ ਹੋਵੇ, ਚਰਚ ਹੋਵੇ, ਉਹਦੀ ਮਰਿਆਦਾ ਨੂੰ ਜਿਹੜਾ ਕਾਇਮ ਰੱਖਣਾ ਔਰ ਸ਼ਾਂਤੀ ਨੂੰ ਬਹਾਲ ਰੱਖਣਾ ਜਿਹੜਾ ਹੈ, ਕਿਉਂਕਿ ਇਹ ਆਸਥਾ ਦਾ ਵਿਸ਼ਾ ਹੁੰਦਾ ਆ। ਮੰਦਿਰ, ਗੁਰਦੁਆਰਾ, ਚਰਚ ਜਿਹੜਾ ਆ, ਇਹਨਾਂ ਦੇ ਲੋਕਾਂ ਦੀ ਆਸਥਾ ਜੁੜੀ ਹੁੰਦੀ ਹੈ। ਸੋ ਇਸ ਕਰਕੇ ਉਹ ਇੱਕ ਇੰਚ ਵੀ ਅੱਗੇ ਪਿੱਛੇ ਕਦੇ ਹੋ ਨਹੀਂ ਸਕਦਾ। ਇਸ ਚੀਜ਼ ਨੂੰ ਜਿਹੜਾ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਉਣ ਵਾਸਤੇ, ਕਿਉਂਕਿ ਜਿਹੜੀ ਚਰਚ ਦੀ ਜ਼ਮੀਨ ਹੈ ਉਹਦੀ ਜਿਹੜੀ ਨਿਸ਼ਾਨਦੇਹੀ ਕਰਾਈ ਗਈ ਸੀਗੀ, ਉਹ ਸਰਕਾਰੀ ਮਸ਼ੀਨਰੀ ਦੇ ਨਾਲ, ਸਰਕਾਰੀ ਅਫਸਰਾਂ ਦੀ ਰਹਿਨਮਾਈ ਦੇ ਵਿੱਚ, ਉਹਨਾਂ ਦੀ ਦੇਖ ਰੇਖ ਦੇ ਵਿੱਚ ਨਿਸ਼ਾਨਦੇਹੀ ਕਰਾਈ ਗਈ ਸੀਗੀ। ਉਹ ਜ਼ਮੀਨ ਸਾਡੀ ਪੂਰੀ ਹੈ, ਇੱਕ ਇੰਚ ਵੀ ਅਸੀਂ ਜਿਹੜੀ ਆ ਅੱਗੇ ਨਹੀਂ ਵਧ ਸਕਦੇ, ਬਲਕਿ ਅਸੀਂ ਇੱਕ ਇੰਚ ਸਗੋਂ ਛੱਡੀ ਹੋਈ ਹੈ ਜ਼ਮੀਨ। ਸੋ ਉਹ
ਸਰ, ਦਬਾਅ ਪ੍ਰਧਾਨ ਜੀ ਕਿਹਨਾਂ ਵੱਲੋਂ ਪਾਇਆ ਜਾ ਰਿਹਾ ਤੁਹਾਡੇ ਤੇ?
ਪ੍ਰਸ਼ਾਸਨ ਅਧਿਕਾਰੀਆਂ ਵੱਲੋਂ, ਤਹਿਸੀਲਦਾਰ ਪਟਵਾਰੀ ਜਿਹੜੇ ਉਹ ਸਾਨੂੰ ਜਿਹੜੇ ਪਰੇਸ਼ਾਨ ਕਰ ਰਹੇ ਨੇ ਕਿ ਇਹ ਜ਼ਮੀਨ ਜਿਹੜੀ ਆ ਅਸੀਂ ਐਕਵਾਇਰ ਕਰਨੀ ਹੈ ਜ਼ਬਰਦਸਤੀ। ਪਰ ਮੈਂ ਦੱਸਣਾ ਚਾਹੁੰਦਾ ਕਿ ਜ਼ਬਰਦਸਤੀ ਮਸੀਹ ਸਮਾਜ ਜਿਹੜੀ ਕਦੇ ਹੋਣ ਨਹੀਂ ਦਊਗੀ। ਇਹ ਜਿਹੜਾ ਆ ਸੱਚ ਦਾ ਸੱਚ ਔਰ ਝੂਠ ਦਾ ਝੂਠ ਹੈ, ਉਹਦਾ ਨਿਸਤਾਰਾ ਕਰਨ ਵਾਸਤੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਆ ਔਰ ਉਹਦੀ ਨਿਸ਼ਾਨਦੇਹੀ ਨੂੰ ਪ੍ਰੋਪਰ ਤਰੀਕੇ ਦੇ ਨਾਲ ਕਰਨ ਵਾਸਤੇ ਵੀ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ। ਔਰ ਦੂਜਾ ਸਾਡਾ ਸਭ ਤੋਂ ਇੰਪੋਰਟੈਂਟ ਵਿਸ਼ਾ ਇਹ ਸੀਗਾ ਕਿ ਯਾਦ ਰਵੇ ਕਿ ਅੱਜ ਤੋਂ 2.5 ਸਾਲ ਪਹਿਲੇ, 3 ਸਾਲ ਪਹਿਲੇ ਜਿਹੜਾ apostle Paul Sukhpal Rana church ministry ਉੱਪਰ ਕੁਝ ਨਿਹੰਗ ਸਿੰਘਾਂ ਵੱਲੋਂ ਜਿਹੜਾ ਬੜਾ ਬੁਰੀ ਤਰ੍ਹਾਂ ਹਮਲਾ ਕਰਕੇ ਚਰਚ ਦੀਆਂ ਭਾਵਨਾਵਾਂ ਨੂੰ ਜਿਹੜਾ ਆਹਤ ਕੀਤਾ ਗਿਆ ਸੀਗਾ, ਸਾਡੀ ਧਾਰਮਿਕ ਮਰਿਆਦਾ ਨੂੰ ਤਾਰ-ਤਾਰ ਕੀਤਾ ਗਿਆ ਸੀਗਾ। ਪਵਿੱਤਰ ਗ੍ਰੰਥ ਜਿਹੜਾ ਪਵਿੱਤਰ ਬਾਈਬਲ ਜਿਹੜੀ ਆ, ਸਾਡਾ ਧਾਰਮਿਕ ਜਿਹੜਾ ਪਵਿੱਤਰ ਗ੍ਰੰਥ ਬਾਈਬਲ ਹੈ, ਉਹਨੂੰ ਵੀ ਜਿਹੜਾ ਉਹਦੇ ਅੰਗ ਵੀ ਪਾੜੇ ਗਏ ਸੀਗੇ। ਔਰ ਇੱਥੇ ਹੀ ਬਸ ਨਹੀਂ, ਕੁਛ ਨਿਹੰਗ ਸਿੰਘਾਂ ਵੱਲੋਂ ਤਲਵਾਰਾਂ ਦੇ ਨਾਲ ਬਹੁਤ ਸਾਰੀ ਸੰਗਤ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ ਸੀ, ਜਿਹਦੇ ਕਾਰਨ ਕਰਕੇ ਅਸੀਂ ਜਿਹੜੀ ਆ ਪੁਲਿਸ ਨੂੰ ਇਹ ਗੁਹਾਰ ਲਗਾਈ ਸੀ ਕਿ ਸਾਡੀ ਜਿਹੜੀ ਆ ਚਰਚ ਦੀ ਔਰ ਪ੍ਰਭੂ ਦੇ ਸੇਵਕ ਦੀ, ਸੁਖਪਾਲ ਰਾਣਾ ਜੀ ਦੀ ਔਰ ਸਾਡੀ ਜਿਹੜੀ ਹੈ ਸੁਰੱਖਿਆ ਨੂੰ ਯਕੀਨੀ ਬਣਾਉਣਾ ਚਾਹੀਦਾ। ਤੇ ਜਦੋਂ ਅਸੀਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਨੂੰ ਵੀ ਇਹ ਧਿਆਨ 'ਚ ਲਿਆਂਦਾ, ਕਿਉਂਕਿ ਜਿਹੜੀ ਸਾਡੀ ਰਿਹਾਇਸ਼ ਹੈ, ਸਾਡੀ ਅੰਮ੍ਰਿਤਸਰ ਸਿਟੀ ਜੂਰੀਡਿਕਸ਼ਨ ਸੀਪੀ ਦੇ ਅੰਡਰ ਆਉਂਦੀ ਹੈ ਔਰ ਅਪੋਸਟਲ ਜੀ ਦੀ ਵੀ ਰਿਹਾਇਸ਼ ਜਿਹੜੀ ਹੈ ਸਿਟੀ ਪੁਲਿਸ ਦੇ ਅੰਦਰ ਆਉਂਦੀ ਹੈ। ਸੋ ਬਾਰ-ਬਾਰ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਜਾਣੂ ਕਰਵਾਉਣ ਦੇ ਬਾਅਦ ਵੀ ਜਿਹੜਾ ਸੀਗਾ ਉਹ ਸਾਨੂੰ ਜਿਹੜੀ ਲੋੜੀਂਦੀ ਸੁਰੱਖਿਆ ਮੁਹੱਈਆ ਨਹੀਂ ਕਰਾਈ ਗਈ। ਔਰ ਮੈਨੂੰ ਹੈਰਾਨਗੀ ਉਦੋਂ ਹੋਈ ਕਿ ਜਦੋਂ ਮੈਂ ਆਫਿਸ ਦੇ ਅੰਦਰ ਵੀ ਬੈਠਾ ਸੀਗਾ, ਕੁਝ ਸਵਰਨ ਜਾਤੀ ਦੇ ਲੋਕਾਂ ਨੂੰ ਜਿਹੜੀ ਆ ਬੜੀ ਖੁਸ਼ੀ ਦੇ ਨਾਲ ਸੁਰੱਖਿਆ ਮੁਹੱਈਆ ਕਰਵਾ ਕੇ ਉਹਨਾਂ ਨੂੰ ਖੁਸ਼ ਕੀਤਾ ਜਾਂਦਾ ਸਾਡੇ ਸਾਹਮਣੇ। ਔਰ ਜਿਹੜੀ ਸਾਡੀ ਕਿਉਂਕਿ ਅਮੀਰ ਦੀ ਔਰ ਗਰੀਬ ਦੀ ਵੀ ਜਾਨ ਦੀ ਕੀਮਤ ਇੱਕੋ ਹੀ ਹੁੰਦੀ ਆ, ਪਰਿਵਾਰ ਉਹਨਾਂ ਦੇ ਵੀ ਆ, ਪਰਿਵਾਰ ਸਾਡੇ ਵੀ ਆ, ਪਰਿਵਾਰ ਅਪੋਸਟਲ ਸੁਖਪਾਲ ਰਾਣਾ ਜੀ ਦੇ ਵੀ ਆ। ਤੇ ਇਹ ਸੁਰੱਖਿਆ ਨੂੰ ਯਕੀਨੀ ਬਣਾਉਣਾ ਪ੍ਰਸ਼ਾਸਨ ਅਧਿਕਾਰੀਆਂ ਦੇ ਵਿਸ਼ੇਸ਼ ਤੌਰ ਤੇ ਆਪਣਾ ਸੀਪੀ ਸਾਹਿਬ ਦਾ, ਪੁਲਿਸ ਕਮਿਸ਼ਨਰ ਸਾਹਿਬ ਦਾ ਇਹ ਫਰਜ਼ ਬਣਦਾ ਆ। ਤੇ ਜਦੋਂ ਉਸ ਤੋਂ ਬਾਅਦ ਸੁਰੱਖਿਆ ਨਹੀਂ ਦਿੱਤੀ ਗਈ, ਉਸ ਤੋਂ ਬਾਅਦ ਕੀ ਹੁੰਦਾ ਆ ਕਿ ਇੱਕ ਦੋ ਵਿਅਕਤੀ ਰਾਤ ਨੂੰ ਮੂੰਹ ਬੰਨ੍ਹ ਕੇ ਆਉਂਦੇ ਆ, ਪੈਟਰੋਲ ਬੰਬ ਦੇ ਨਾਲ ਸਾਡੇ ਘਰ ਦੇ ਉੱਪਰ ਹਮਲਾ ਕਰਦੇ ਨੇ, ਸਾਡਾ ਘਰ ਜਲਾ ਦਿੱਤਾ ਜਾਂਦਾ, ਸਾਡੀ ਗੱਡੀ ਜਲਾ ਦਿੱਤੀ ਜਾਂਦੀ ਹੈ, ਸਾਡੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਮੁਹੱਲੇ ਵਾਲਿਆਂ ਨੇ ਸ਼ੋਰ ਸ਼ਰਾਬਾ ਪਾ ਕੇ ਸਾਨੂੰ ਜਗਾਇਆ, ਉਸ ਅੱਗ ਤੇ ਕਾਬੂ ਪਾਇਆ, ਸਾਰੇ ਮੁਹੱਲੇ ਨੇ ਬਾਲਟੀਆਂ ਲੈ ਕੇ ਪਾਣੀ ਪਾਇਆ ਔਰ FIR ਤੇ ਕਰ ਦਿੱਤੀ ਗਈ, 104 ਨੰਬਰ FIR ਹੈ, ਤੁਸੀਂ ਦੇਖ ਸਕਦੇ ਹੋ। ਪਰ ਅੱਜ ਤੱਕ ਇੱਕ ਵੀ ਬੰਦਾ ਜਿਹੜਾ ਆ ਅਰੈਸਟ ਨਹੀਂ ਕੀਤਾ ਗਿਆ, ਇੱਕ ਵੀ ਬੰਦੇ ਦੀ ਜਿਹੜੀ ਪੁੱਛ ਪੜਤਾਲ ਨਹੀਂ ਕੀਤੀ ਗਈ, ਕੋਈ ਵੀ ਕੈਮਰਾਜ਼ ਰੂਟ ਕੋਈ ਚੈੱਕ ਨਹੀਂ ਕੀਤਾ ਗਿਆ, ਸਾਡੀਆਂ ਅੱਖਾਂ 'ਚ ਘੱਟਾ ਪਾਇਆ ਗਿਆ।
ਇਹਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ ਆ? ਕਿੱਥੇ ਕਮੀਆਂ ਮੰਨਦੇ ਹੋ?
ਮੈਂ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਅੱਜ ਦੇਖੋ ਸਵਰਨ ਜਾਤੀਆਂ ਨੂੰ ਲੈ ਕੇ ਉਹਨਾਂ ਨੂੰ ਬਹੁਤ ਖੁਸ਼ ਕਰਨ 'ਚ ਲੱਗਿਆ ਹੋਇਆ ਆ, ਪਰ ਜਿਹੜਾ ਸਾਡਾ ਦੱਬਿਆ ਕੁਚਲਿਆ ਸਮਾਜ ਆ, ਚਾਹੇ ਉਹ ਸਾਡਾ BC ਸਮਾਜ ਹੋਵੇ, ਚਾਹੇ ਉਹ ਸਾਡਾ SC ਸਮਾਜ ਹੋਵੇ, ਸਾਨੂੰ ਹੀ ਪਤਾ ਨਹੀਂ ਮਤਰੇਈ ਮਾਂ ਵਾਲਾ ਸਾਡੇ ਨਾਲ ਕਿਉਂ ਵਤੀਰਾ ਕੀਤਾ ਜਾਂਦਾ ਹੈ। ਜਦ ਕਿ ਹੱਕ ਸੱਚ ਦੀ ਕੁਰਸੀ ਤੇ ਜਿਹੜਾ ਵੀ ਆਫੀਸਰ ਬੈਠਦਾ ਆ, ਉਹਨੂੰ ਹਿੰਦੂ, ਮੁਸਲਿਮ, ਸਿੱਖ, ਈਸਾਈ, ਉਹਨੂੰ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਣ ਦੀ ਲੋੜ ਹੁੰਦੀ ਹੈ। ਪਰ ਇਹ ਜਿਹੜਾ ਵਿਤਕਰਾ ਇਹ ਫਿਰ ਜਿਹੜਾ ਜਦੋਂ ਹੁੰਦਾ ਆ, ਫਿਰ ਸਾਡੇ ਦਿਲ ਨੂੰ ਸੱਟ ਲੱਗਦੀ ਹੈ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਰਿਆਂ ਨੂੰ ਬਰਾਬਰ ਅਧਿਕਾਰ ਦਿੱਤੇ ਆ, ਚਾਹੇ ਉਹ ਗਰੀਬ ਹੈ, ਚਾਹੇ ਉਹ ਅਮੀਰ ਹੈ, ਚਾਹੇ ਉਹ ਛੋਟੀ ਜਾਤੀ ਦਾ, ਚਾਹੇ ਉਹ ਅਗੜੀ ਜਾਤੀ ਦਾ, ਚਾਹੇ ਉਹ ਪਿਛੜੀ ਜਾਤੀ ਦਾ, ਚਾਹੇ ਸਵਰਨ ਜਾਤੀ ਦਾ, ਸਾਰਿਆਂ ਨੂੰ ਸੇਮ ਅਧਿਕਾਰ ਦਿੱਤੇ ਆ। ਪਰ ਜਿਹੜੇ ਜਦੋਂ ਸਾਡੇ ਅਧਿਕਾਰਾਂ ਤੇ ਡਾਕਾ ਵੱਜਦਾ, ਫਿਰ ਸਾਨੂੰ ਮਜਬੂਰ ਵਸ਼ ਜਿਹੜਾ ਸੜਕਾਂ ਦੇ ਉੱਤਰ ਕੇ ਆਪਣਾ ਜਿਹੜਾ ਉਹ ਹੱਕ ਦੀ ਪੂਰਤੀ ਕਰਨ ਵਾਸਤੇ ਸਾਨੂੰ ਜਾਗਰੂਕ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਸੁਣੀਆਂ ਜਾਂਦੀਆਂ ਜਾਂ ਨਹੀਂ ਕਬੂਲ ਕੀਤੀਆਂ ਜਾਂਦੀਆਂ, ਫਿਰ ਅਗਲੀ ਜਿਹੜੀ ਤੁਹਾਡੀ ਰਣਨੀਤੀ ਹੋਏਗੀ ਉਹ ਕੀ ਹੋਵੇਗੀ?
ਜੀ ਹਾਂ, ਮੈਂ ਸਾਰੇ ਤੁਹਾਡੇ ਤੋਂ ਪਹਿਲੇ ਮੀਡੀਆ ਅਧਿਕਾਰੀਆਂ ਨੂੰ ਔਰ ਜਿਹੜੇ CID ਵਾਲੇ ਵੀਰ ਸੀਗੇ, IB ਵਾਲੇ, ਸਾਰੀਆਂ ਏਜੰਸੀਆਂ ਵਾਲੇ ਵੀਰਾਂ ਨੂੰ ਮੈਂ ਦੱਸਿਆ ਕਿ ਅੱਜ ਦੇ ਤੁਸੀਂ ਦੇਖਦੇ ਹੋ ਸਾਡੀਆਂ ਭੈਣਾਂ, ਸਾਡੇ ਨੌਜਵਾਨ, ਸਾਡੀ ਜਿਹੜੀ ਸੰਗਤ ਹੈ ਅੱਜ ਦੇ ਸੈਂਕੜਿਆਂ ਦੀ ਗਿਣਤੀ 'ਚ ਹੈ। ਤੇ ਘੱਲੂਘਾਰੇ ਤੋਂ ਠੀਕ 2 ਦਿਨ ਬਾਅਦ ਉਦੋਂ ਤੱਕ ਅਸੀਂ ਟਾਈਮ ਦੇਵਾਂਗੇ, ਕਿਉਂਕਿ ਸਾਨੂੰ ਇਹ ਵੀ ਪਤਾ ਕਿ ਇਹਨਾਂ ਦਿਨਾਂ 'ਚ ਪੁਲਿਸ ਬਹੁਤ ਬਿਜ਼ੀ ਹੈ, ਬਹੁਤ ਮਾਹੌਲ ਖਰਾਬ ਹੋਣ ਦਾ ਸ਼ੰਕਾ ਬਣਿਆ ਰਹਿੰਦਾ। ਔਰ ਘੱਲੂਘਾਰੇ ਤੋਂ ਠੀਕ 2 ਦਿਨ ਬਾਅਦ ਤੱਕ ਜੇਕਰ ਸਾਨੂੰ ਇਨਸਾਫ ਨਾ ਮਿਲਿਆ, ਸਾਡੀਆਂ ਜੈਨੂਇਨ ਮੰਗਾਂ ਦੀ ਪੂਰਤੀ ਨਾ ਕੀਤੀ, ਸਾਨੂੰ ਲੋੜੀਂਦੀ ਸੁਰੱਖਿਆ ਮੁਹੱਈਆ ਨਾ ਕਰਾਈ ਗਈ, ਸਾਡੇ ਉਸ ਚਰਚ ਦੀ ਜਿਹੜੀ ਆ ਜਿਹੜੀ ਆ ਉਹਦੀ ਨਿਸ਼ਾਨਦੇਹੀ ਪ੍ਰੋਪਰ ਤਰੀਕੇ ਨਾਲ ਨਾ ਕਰਾ ਗਈ, ਸਾਡੇ ਇਹ ਦੋਨਾਂ ਚੀਜ਼ਾਂ ਦੀ ਡਿਮਾਂਡ ਅਗਰ ਪੂਰੀ ਨਹੀਂ ਕੀਤੀ ਗਈ, ਤੇ ਫਿਰ ਅੱਜ ਸੈਂਕੜਿਆਂ ਦੀ ਗਿਣਤੀ ਤੁਸੀਂ ਦੇਖ ਰਹੇ ਹੋ, ਬਾਅਦ 'ਚ ਅਸੀਂ ਅੱਜ ਮੰਨ ਲਓ 500 ਲੋਕ ਆ ਤੇ ਫਿਰ 5000 ਨਾਲ 10,000 ਲੋਕਾਂ ਦੇ ਨਾਲ ਫਿਰ ਅਸੀਂ ਇਹਨਾਂ ਦਫ਼ਤਰਾਂ ਦੇ ਅੰਦਰ ਨਹੀਂ ਬੈਠਾਂਗੇ, ਫਿਰ ਅਸੀਂ ਨੈਸ਼ਨਲ ਹਾਈਵੇ ਜਾਮ ਕਰਾਂਗੇ, ਏਅਰਪੋਰਟ ਜਾਮ ਕਰਾਂਗੇ ਔਰ ਫਿਰ ਸਾਰਾ ਸ਼ਹਿਰ, ਪੂਰੀ ਹਾਈਵੇ ਜਿਹੜੀਆਂ ਅਸੀਂ ਉਹਨਾਂ ਨੂੰ ਫਰੀਜ਼ ਕਰਾਂਗੇ।
ਤੇ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ, ਇੱਕ ਤੇ ਸਾਡੀ ਚਰਚ ਦੀ ਜ਼ਮੀਨ ਨੂੰ ਜਿਹੜਾ ਨਿਸ਼ਾਨਦੇਹੀ ਕਰਕੇ ਸਾਨੂੰ ਉਹਦੇ 'ਚ ਜਿਹੜਾ ਸਾਡਾ ਬਣਦੀ ਜਿਹੜੀ ਪ੍ਰੋਪਰ ਹੈ, ਸਾਨੂੰ ਉਹਦੇ 'ਚ ਸਾਡਾ ਜਿਹੜੀ ਅਸੀਂ ਪੈਸੇ ਦੇ ਕੇ ਜ਼ਮੀਨ ਖਰੀਦੀ ਹੈ, ਸਾਡੀ ਉਹ ਜ਼ਮੀਨ ਪੂਰੀ ਹੈ। ਜੇ ਬੇਸ਼ੱਕ ਸਾਡੀ ਵੱਧ ਹੋਏ ਤੇ ਫਿਰ ਲੈ ਲੈਣ, ਜੇ ਅਸੀਂ ਪੂਰੀ ਪੂਰੀ ਜ਼ਮੀਨ ਲਈ, ਸਾਨੂੰ ਆਪਣਾ ਹੀ ਹੱਕ ਚਾਹੀਦਾ, ਸਾਨੂੰ ਕਿਸੇ ਦੀ ਉਹ ਲੋੜ ਨਹੀਂ ਹੈ, ਸਾਨੂੰ ਇਸ ਤੋਂ ਜ਼ਿਆਦਾ ਸਾਡੀ ਕੋਈ ਡਿਮਾਂਡ ਨਹੀਂ ਹੈ। ਦੂਜਾ ਜਿਹੜੀ ਆ ਪਾਸਟਰ ਪੌਲ ਸੁਖਪਾਲ ਰਾਣਾ ਜੀ ਦੀ ਜਿਹੜੀ ਆ ਸਿਕਿਉਰਿਟੀ ਨੂੰ ਜਿਹੜੀ ਆ ਔਰ ਸਾਡੀ ਸਿਕਿਉਰਿਟੀ ਨੂੰ ਉਹ ਯਕੀਨੀ ਪ੍ਰਸ਼ਾਸਨ ਦਾ ਫਰਜ਼ ਬਣਦਾ ਬਣਾਉਣਾ ਚਾਹੀਦਾ। ਜੇਕਰ ਉਹ ਨਹੀਂ ਬਣਾਉਂਦੇ ਤੇ ਫਿਰ ਅਸੀਂ ਹੁਣੇ ਹੀ ਐਲਾਨੇ ਜੰਗ ਕਰ ਦਿੱਤਾ ਆ ਔਰ ਕਲੀਸਿਆ ਨੂੰ ਕਿਹਾ ਆ ਕਿ ਇੱਥੇ ਬਸ ਨਹੀਂ ਹੈ, ਇਹ ਹਲੇ ਸ਼ੁਰੂਆਤ ਆ। ਇਸ ਕਰਕੇ ਤਗੜੇ ਤੌਰ ਤੇ ਦੁਬਾਰਾ ਅਗਲੇ ਹੁਕਮਾਂ ਤੱਕ ਜਦੋਂ ਸੰਤਾਂ ਦੇ ਹੁਕਮ ਆਉਣਗੇ, ਜਦੋਂ ਉਹਨਾਂ ਦਾ ਹੁਕਮਨਾਮਾ ਆਊਗਾ, ਤੇ ਫਿਰ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋ ਕੇ ਆਪਾਂ ਸੰਘਰਸ਼ ਨੂੰ ਹੋਰ ਤਿੱਖੇ ਤੌਰ ਤੇ ਆਪਾਂ ਅੰਜਾਮ ਦੇਵਾਂਗੇ।
ਬਹੁਤ ਬਹੁਤ ਧੰਨਵਾਦ।
Thank you.
Hallelujah.
Hallelujah.